7 ਮਈ ਨੂੰ ਮਿਤੀ 7-5-25 ਨੂੰ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ ਜਿੱਥੇ ਕਿ ਇੱਕ ਟਿਪਰ ਦਾ ਇੱਕ ਇਨੋਵਾ ਗੱਡੀ ਨਾਲ ਐਕਸੀਡੈਂਟ ਹੋਇਆ ਸੀ ਉਹ ਇਸ ਇਨੋਵਾ ਗੱਡੀ 'ਚ ਭੁਪਿੰਦਰਾ ਸਕੂਲ ਦੇ ਬੱਚੇ ਸਕੂਲ ਤੋਂ ਵਾਪਸ ਆ ਰਹੇ ਸੀ ਤੇ ਐਕਸੀਡੈਂਟ ਇਨਾ ਭਿਆਨਕ ਸੀਗਾ ਕਿ ਉਹਦੇ 'ਚ ਕਈ ਬੱਚਿਆਂ ਦੀ ਜਿਹੜੀ ਆ ਗੈਰ ਕੁਦਰਤੀ ਮੌਤ ਹੋਈ ਉਹਨਾਂ ਬੱਚਿਆਂ ਨੇ ਅੱਗੇ ਪੜ੍ਹ ਲੈ ਕੇ ਕਿਸੇ ਨੇ ਅਫਸਰ ਬਣਨਾ ਸੀ ਕਿਸੇ ਨੇ ਵਕੀਲ ਬਣਨਾ ਸੀ ਸਮਾਜ 'ਚ ਆਪਣਾ ਯੋਗਦਾਨ ਪਾਣਾ ਸੀ ਪਰ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ ਉਹ ਉਹਨਾਂ ਦੀ ਜ਼ਿੰਦਗੀ ਨੂੰ ਬੱਚਿਆਂ ਦੀ ਖਤਮ ਕਰ ਗਈ ਸਾਨੂੰ ਬਹੁਤ ਜਾਦੇ ਅਫਸੋਸ ਸੀਗਾ ਇਸ ਘਟਨਾ ਦਾ ਐਂਡ ਸੀ ਡੇ 1 ਤੋਂ ਹੀ ਕਾਰਵਾਈ ਜਿਹੜੀ ਆਪਣੀ ਸ਼ੁਰੂ ਕਰਤੀ ਸੀ ਪਹਿਲਾ ਜਿਹੜਾ ਐਕਸੀਡੈਂਟ ਦਾ ਮਕਦਮਾ ਸੀਗਾ ਉਹਦੇ ਚ ਅਸੀਂ ਭੁਪਿੰਦਰ ਸਿੰਘ ਭੁਪਿੰਦਰ ਭੁਪਿੰਦਰ ਸਿੰਘ ਹਲੋ ਹਲੋ ਮੌਕੇ ਤੋਂ ਹੀ ਟਿਪਰ ਦਾ ਡਰਾਈਵਰ ਜਿਹੜਾ ਭੁਪਿੰਦਰ ਸਿੰਘ ਸੀਗਾ ਉਨੂੰ ਅਸੀਂ ਗ੍ਰਿਫਤਾਰ ਕੀਤਾ। ਉਹਦੇ ਬਾਅਦ ਇਸ ਟਿੱਪਰ ਦੇ ਤਿੰਨ ਮਾਲਕ ਸੀਗੇ ਜਿਦੇ ਚੋਂ ਦਵਿੰਦਰ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਨਿਕੇਤ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਉਸ ਤੋਂ ਬਗੈਰ ਤੀਜਾ ਜਿਹੜਾ ਦੋਸ਼ੀ ਸੀਗਾ ਰੰਦੀਰ ਸਿੰਘ ਇਹ ਕਈ ਸਮੇ ਤੋਂ ਪਿਛਲੇ ਕਈ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ। ਸਮਾਣੇ ਅਨਕੇ ਚ ਕਾਫੀ ਰੋਸ ਸੀਗਾ ਇਹਨੂੰ ਛੇਤੀ ਤੋਂ ਛੇਤੀ ਰਸਪੀਤਾ ਜਾਵੇ ਦੋ ਦਿਨ ਪਹਿਲਾਂ ਮਾਨਜੋਗ ਮੁੱਖ ਮੰਤਰੀ ਪੰਜਾਬ ਬੱਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਮਾਣੇ ਵੀ ਪਹੁੰਚੇ ਸੀ ਮਾਨਜੋਗ ਮੁੱਖ ਮੰਤਰੀ ਪੰਜਾਬ ਤੇ ਮਾਨਜੋਗ ਡੀਜੀਪੀ ਪੰਜਾਬ ਨੇ ਕਲੀਅਰ ਟ੍ਰੈਕਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਇਹ ਪਰਦੇ ਤੀਜੇ ਮਾਲਕ ਗੁਰਦੀਰ ਸਿੰਘ ਨੂੰ ਵੀ ਹਰਸ਼ ਕੀਤਾ ਜਾਵੇ ਜਿਵੇਂ ਕਿ ਮੈਂ ਦੱਸਿਆ ਦੋ ਮਾਲਕ ਅਨਿਕੇਤ ਤੇ ਦਵਿੰਦਰ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਸੀ। ਬੋਸ਼ੀ ਰੰਦੀਰ ਸਿੰਘ ਨੇ ਮਾਨਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚ ਆਪਣੀ ਐਂਟੀਸੀਪੇਟਰੀ ਬੇਲ ਵੀ ਲਈ ਸੀ। ਉਹ ਵੀ ਅਸੀਂ ਬਰਜ਼ੋਰ ਪੈਰਵੀ ਕਰਕੇ ਇਹਦੀ ਉਥੋਂ ਐਂਟੀਸੀਪੇਟਰੀ ਬੇਲ ਜਿਹੜੀ ਆ ਉਹ ਨਹੀਂ ਹੋਣ ਦਿੱਤੀ। ਮਾਨਜੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਾਂ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਰੰਦੀਰ ਸਿੰਘ ਨੂੰ ਫੜਨ ਦੀ ਬਰਜ਼ੋਰ ਕੋਸ਼ਿਸ਼ਾਂ ਕਰ ਰਹੇ ਸੀ। ਉਹਨਾ ਕੋਸ਼ਿਸ਼ਾਂ ਚ ਅਸੀਂ ਹੋਰ ਤੇਜ਼ੀ ਲੈ ਕੇ ਆਏ ਅਸੀਂ ਸਾਈਬਰ ਸੈਂਟ ਦੀ ਡੈਡੀਕੇਟਿਡ ਟੀਮ ਬਿਠਾ ਕੇ ਇਹਦੇ ਸਾਰੇ ਰਿਸ਼ਤੇਦਾਰਾਂ ਦੇ ਤੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਵੀ ਇਹਦਾ ਕੋਈ ਸوراਖ ਲੱਗ ਸਕੇ ਤੇ ਟਕਰਾਲੇ ਪਿੰਡ ਤੋਂ ਜਿਹੜਾ ਇਹ ਪਰਦਾ ਤੀਜਾ ਮਾਲੇ ਕਰਨਦੀਪ ਸਿੰਘ ਇਹਨੂੰ ਅੱਜ ਜਿਸੀ ਅਰੈਸਟ ਕਰਨ ਚ ਕਾਮਯਾਬ ਹੋਏ ਇਸ ਅਰੈਸਟ ਦੇ ਨਾਲ ਹੀ ਇਹ ਸਾਰਾ ਸਰਕਲ ਜਿਹੜਾ ਆ ਉਹ ক্লোਜ਼ ਹੁੰਦਾ ਹੈ ਡਰਾਈਵਰ ਪਹਿਲੇ ਦਿਨ ਫੜਿਆ ਗਿਆ ਸੀ ਟਿਪਰ ਦੇ ਦੋ ਮਾਲਿਕ ਫੜੇ ਗਏ ਸੀ ਇਹ ਤੀਜਾ ਮਾਲਿਕ ਸੀਗਾ ਐਂਡ ਇੱਕ ਜਿਹੜਾ ਦੂਜਾ ਪਰਚਾ ਸੀਗਾ ਜਦੋਂ ਰੰਦੇਵ ਸਿੰਘ ਬਘੋੜਾ ਚੱਲ ਰਿਹਾ ਸੀ ਤੇ ਇਹਨੂੰ ਪਨਾਹਗੀਰ ਪਨਾਹਗੀਰੀ ਦਾ ਜਿਹੜਾ ਇਹਨੂੰ ਪਰਚਾ ਸੀ ਕਹਿੰਨੇ ਆ ਕਿ ਜਿਹੜਾ ਕਬੂੜਾ ਚੱਲ ਰਿਹਾ ਉਹਨੂੰ ਪੁਲਿਸ ਦੇ ਸ਼ਿਕੰਜੇ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਣਾ ਯੋਗਦਾਨ ਪਾ ਰਹੇ ਸੀ ਉਹ ਪਰਚਾ ਵੀ ਅਸੀਂ ਦਰਜ ਕੀਤਾ ਸੀ ਉਹਦੇ 'ਚ ਵੀ ਅਸੀਂ ਜਿਹੜੇ ਆ 9 ਦੋਸ਼ੀ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਟਿਪਰ ਦੇ ਤਿੰਨੇ ਮਾਲਕ ਡਰਾਈਵਰ ਤੇ ਪਨਾਹਗੀਰੀ ਦੇ ਪਰਚੇ 'ਚ 9 ਦੋਸ਼ੀ ਅਰੈਸਟ ਕਰਕੇ ਜਿਹੜਾ ਸਵਿਫਟ ਜਸਟਿਸ ਆ ਉਹ ਅਸੀਂ ਇਨਸ਼ੋਰ ਕੀਤਾ ਤੇ ਅੱਗੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਪਟਿਆਲਾ ਪੁਲੀਸ ਅੱਗੇ ਵੀ ਦਊਗੀ ਤੇ ਇਹਨੂੰ ਅੱਜ ਹੁੰਦੇ ਸਿੰਘ ਨੂੰ ਵੀ ਅਸੀਂ ਅਰੈਸਟ ਇਨੇ ਨੌਕੀ ਉਸਨੇ ਇਹ ਚੰਨ ਰਿਜਿਸਟਰ ਕਰਨੇ ਆ ਮਤਲਬ ਇਹਦੇ ਚ ਜੋ ਵੀ ਸਾਡੇ ਰਡਾਰ ਤੇ ਆਏ ਸੀ ਜਿਨ੍ਹਾਂ ਨੇ ਜਦੋਂ ਰੰਬੀਰ ਭਗੋੜਾ ਚੱਲ ਰਿਹਾ ਸੀ ਤੇ ਉਹਨੂੰ ਜਿਵੇਂ ਮੈਂ ਦੱਸਿਆ ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਜੋ ਵੀ ਸਪੋਰਟ ਕੀਤੀ ਸੀ ਉਹ ਅਸੀਂ ਨੌ ਬੰਦੇ ਇਹਦੇ ਚੋਂ ਅਰੈਸਟ ਕੀਤੇ ਸੀ ਜਿਨ੍ਹਾਂ ਚੋਂ ਕੁਝ ਬੰਦੇ ਅੰਦੀਰ ਦੇ ਰਿਸ਼ਤੇਦਾਰ ਸੀਗੇ ਤੇ ਕੁਝ ਬੰਦੇ ਹੋਰ ਸੀ ਅਰੈਸਟ ਮੰਨਦੀ ਰਹੇ ਦੇਖੋ ਜੀ ਉਹ ਪਟਿਆਲੇ ਦੇ ਰਹਿਣ ਵਾਲੇ ਸੀ ਕੋਈ ਬੰਦਾ ਬਠਿੰਡੇ ਦਾ ਵੀ ਸੀ ਲਾ ਕੋਈ ਪਟਿਆਲੇ ਦਾ ਕੋਈ ਨਾਭੇ ਦਾ ਪਰ ਜਿਹਦੇ ਤੇ ਵੀ ਸਾਡੀ ਛੱਕ ਦੀ ਸੂਈ ਗਈ ਸੀ ਕਿ ਇਹਨਾਂ ਨੇ ਰੰਜੀਤ ਨੂੰ ਗ੍ਰਿਫਤਾਰ ਹੋਣ ਤੋਂ ਬਚਣ ਲਈ ਮਦਦ ਕੀਤੀ ਉਹ ਹੁੰਦੇ ਸੀ ਸਾਰੇ ਇੱਥੇ ਥੈਂਕ ਯੂ ਸੋ